ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ Maan Sahib channel ਤੇ। ਲਓ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਆਂਗੇ, ਜਿਹਦੇ ਵਿੱਚ ਇੱਕ ਬਹੁਤ ਵਧੀਆ ਜਾਣਕਾਰੀ ਦੇਵਾਂਗੇ ਚਿਚੜੀਆਂ ਦੀ ਤੋਂ ਰਹਿਤ ਕਰਨ ਵਾਸਤੇ ਪਸ਼ੂਆਂ ਨੂੰ। ਤੇ ਜੁੜੇ ਰਹੋ ਮੇਰੇ ਚੈਨਲ ਦੇ ਨਾਲ, ਤੇ ਜੇਕਰ ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਇਸ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਲਓ ਜੀ, ਆਹ ਬੂਟਾ ਲੈ ਕੇ ਜਾਣਾ ਆਪਾਂ ਵੱਢ ਕੇ। ਇਹਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕੀ ਬੋਲਦੇ ਆ, ਸੁੱਖਾ, ਸੁੱਖਾ ਕਹਿੰਦੇ ਆ ਇਹਨੂੰ, ਸੁੱਖੇ ਦਾ ਬੂਟਾ ਹੈ। ਆਪਾਂ ਖਾਸਾ ਸਾਰਾ ਵੱਢ ਲਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਘਰੇ। ਹਾਂਜੀ, ਲਓ ਜੀ, ਆਪਾਂ ਸੁੱਖਾ ਲਿਆਂਦਾ ਤੋੜ ਕੇ। ਹੁਣ ਇਹਨੂੰ ਆਪਾਂ ਬੱਠਲ 'ਚ ਪਾ ਲਿਆ ਤੋੜ ਕੇ। ਬੱਠਲ 'ਚ ਪਾ ਕੇ ਆਪਾਂ ਇਹਨਾਂ ਨੂੰ ਕੁੱਟ ਰਹੇ ਹਾਂ ਇਹਨੂੰ ਘੋਟਣੇ ਨਾਲ। ਜੇ ਕਿਸੇ ਦੇ ਉਹ ਪੱਥਰ ਵਾਲਾ ਕੁੰਡਾ ਹੈਗਾ ਗਾ ਅਲੱਗ, ਤੇ ਉਹਦੇ ਵਿੱਚ ਕੁੱਟ ਲਓ ਤਾਂ ਬਾਹਲੀ ਚੰਗੀ ਗੱਲ ਆ। ਅਸੀਂ ਤਾਂ ਬੱਠਲ 'ਚ ਹੀ ਥੋੜ੍ਹਾ ਜਿਹਾ ਵੀ ਦੜਫੜ ਜਿਹਾ ਕਰਨਾ ਹੈ ਵੀ ਵਾਸਨਾ ਜਿਹੀ ਆਉਣ ਲੱਗ ਜੇ ਇਹਦੀ, ਖੁਸ਼ਬੂ ਜਿਹੀ ਨਹੀਂ ਆਉਂਦੀ ਹੁੰਦੀ ਜਿਹੜੀ ਸੁੱਖੇ 'ਚੋਂ, ਉਹ ਆਉਣ ਲੱਗ ਜੇ। ਥੋੜ੍ਹਾ ਥੋੜ੍ਹਾ ਤੇ ਐਂ ਡਾਹਣੀਆਂ ਤੋਂ ਆਪਾਂ ਇਕੱਲੇ ਪੱਤੇ ਪੱਤੇ ਉਹ ਕਰਕੇ ਉਹਨੂੰ ਕੁੱਟ ਰਹੇ ਹਾਂ। ਕੁੱਟ ਕੇ ਸਮਾਰ ਕੇ ਜਿੰਨਾ ਕੁ ਵੀ ਫਿਸ ਜੇ ਜਾਵੇ ਉਹ। ਇਹ ਆਪਾਂ ਨੂੰ ਬਹੁਤ ਬਜ਼ੁਰਗਾਂ ਨੇ ਦੱਸਿਆ ਗਾ, ਕਹਿੰਦੇ ਵੀ ਜੇ ਚਿਚੜੀਆਂ ਨਾ ਹਟਦੀਆਂ, ਹੁਣ ਆਪਣੇ ਚਿਚੜੀਆਂ ਦਵਾਈ ਛਿੜਕ ਦਿੰਦੇ ਹਾਂ, ਥੱਲੇ ਲਹਿ ਜਾਂਦੀਆਂ, ਥੱਲੋਂ ਦਵਾਈ ਛਿੜਕਦੇ ਨਹੀਂ ਇੱਕ ਅੱਧਾ ਦਿਨ, ਫਿਰ ਉਵੇਂ ਚੜ੍ਹ ਜਾਂਦੀਆਂ। ਉਹ ਕਹਿੰਦੇ ਵੀ ਚੜ੍ਹਦੀਆਂ ਨਹੀਂ ਪਸ਼ੂਆਂ 'ਤੇ ਚਿਚੜੀਆਂ ਇਹ, ਵੀ ਇਹਦੀ ਜਿਹੜੀ ਖੁਸ਼ਬੂ ਹੁੰਦੀ ਹੈ, ਵਾਸਨਾ ਹੁੰਦੀ ਹੈ, ਉਹ ਹੀ ਇਹੋ ਜਿਹੀ ਹੁੰਦੀ ਹੈ ਵੀ ਚਿਚੜੀ ਨਹੀਂ ਆਉਂਦੀ। ਆਪਾਂ ਸੋਚਿਆ ਵੀ ਚਲੋ ਇਹ ਵੀ ਦੇਖ ਲੈਂਦੇ ਹਾਂ ਅਜ਼ਮਾ ਕੇ, ਅਸੀਂ ਵੀ ਅਜ਼ਮਾ ਕੇ ਦੇਖਾਂਗੇ ਤੇ ਜਿਹੜੇ ਵੀਡੀਓ ਦੇਖਦੇ ਤੁਸੀਂ ਵੀ ਅਜ਼ਮਾ ਕੇ ਦੇਖਿਓ ਇਹ ਤਰੀਕਾ, ਵੀ ਭਾਵੇਂ ਚਿਚੜੀਆਂ ਹਟਦੀਆਂ ਜਾਂ ਨਹੀਂ। ਮੈਨੂੰ ਕਈ ਬਜ਼ੁਰਗਾਂ ਨੇ ਦੱਸਿਆ ਵੀ ਸੁੱਖੇ ਨਾਲ ਵੀ ਚਿਚੜੀਆਂ ਹਟ ਜਾਂਦੀਆਂ। ਇਹਨੂੰ ਕੁੱਟ ਕੇ ਐਂ ਸਮਾਰ ਕੇ ਜਮਾਂ ਪਤਲਾ ਘਸਿਆ ਜਿਹਾ ਕੱਪੜਾ ਲੈ ਲਿਓ, ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਵੀ ਕਿਹੋ ਜਿਹਾ ਕੱਪੜਾ ਲੈਣਾ ਆਪਾਂ। ਜੇ ਕਿਸੇ ਦੇ ਪੁਰਾਣੀ ਮੱਛਰਦਾਨੀ ਦਾ ਟੁਕੜਾ ਹੈਗਾ ਗਾ, ਜਾਲੀ ਵਾਲਾ ਉਹ, ਜਾਂ ਜਾਲੀ ਵਾਲੀ ਚੁੰਨੀ ਪੁਰਾਣੀ, ਤੇ ਉਹਦਾ ਟੁਕੜਾ ਲੈ ਲਿਓ ਵੀ ਜਿਹਦੇ ਵਿੱਚ ਦੀ ਉਹਦੀ ਸਮੈਲ ਆ ਜਿਹੜੀ ਉਹ ਬਾਹਰ ਨੂੰ ਜਾਵੇ। ਵੀ ਐਂ ਨਾ ਹੋਵੇ ਮੋਟਾ ਕੱਪੜਾ ਲੈ ਕੇ ਆਪਾਂ ਬੰਨ੍ਹਤਾ, ਕੱਪੜਾ ਪਤਲਾ ਹੋਵੇ ਤੇ ਉਹਦੀ ਸਮੈਲ ਆ ਜਿਹੜੀ ਬਾਹਰ ਨੂੰ ਜਾਵੇ ਪੂਰੀ। ਤੇ ਪਹਿਲਾਂ ਨੂੰ ਐਂ ਦਰੜ ਫੜ ਕਰ ਲੈਣਾ, ਜਿਵੇਂ ਆਪਾਂ ਕੁੱਟੀ ਜਾਂਦੇ ਹਾਂ, ਐਂ ਡੁੰਗ ਕੇ ਕਾਫੀ ਡਾਹਣੀਆਂ ਜਿਹੀਆਂ ਲਿਆ ਕੇ ਐਂ ਵਾਹਵਾ ਵਾਹਵਾ ਬੰਨ੍ਹ ਦਿਓ, ਜਿੰਨਾ ਵੱਧ ਹੋ ਸਕੇ ਉਨਾ ਬੰਨ੍ਹ ਦਿਓ। ਸਾਡੇ ਤਾਂ ਪਸ਼ੂ ਕਈ ਹੈਗੇ, ਚੱਲ ਤਾਂ ਕਰਕੇ ਉਹ ਆ। ਬੰਨ੍ਹ ਕੇ ਆਪਾਂ ਦੇਖਾਂਗੇ ਵੀ ਕੀ ਬਣਦਾ ਗਾ। ਹਟਦੀਆਂ ਚਿਚੜੀਆਂ? ਸਾਡੇ ਤਾਂ ਬਾਹਲੀਆਂ ਚਿਚੜੀਆਂ ਗੀਆਂ, ਜਦੋਂ ਉੱਪਰੋਂ ਲਹਿ ਜਾਂਦੀਆਂ ਨੀਚੇ ਤੁਰੀਆਂ ਫਿਰਦੀਆਂ, ਨੀਚੋਂ ਫਿਰ ਚੜ੍ਹ ਜਾਂਦੀਆਂ ਉੱਥੇ। ਕੁੱਟ ਕੇ ਘੋਟਣੇ ਨਾਲ। ਸੁੱਕਾ ਤਾਂ ਅਕਸਰ ਆਪਣੇ ਘਰਾਂ ਕੋਲੋਂ ਹੀ ਮਿਲ ਜਾਂਦਾ ਗਾ, ਜਿਹੜੇ ਖੇਤਾਂ 'ਚ ਰਹਿੰਦੇ ਆ। ਜਿਹੜੇ ਪਿੰਡ 'ਚ ਰਹਿੰਦੇ ਆ ਉਹ ਥੋੜ੍ਹਾ ਜਿਹਾ ਖੇਤਾਂ 'ਚੋਂ ਲਿਆਇਓ, ਇਹ ਆਮ ਹੀ ਹੁੰਦਾ ਗਾ, ਰਾਹਾਂ 'ਤੇ ਹੀ ਮਿਲ ਜਾਂਦਾ ਆਪਾਂ ਨੂੰ, ਸੜਕਾਂ ਦੇ ਆਲੇ ਦੁਆਲੇ ਰਾਹਾਂ ਦੇ। ਆਹ ਦੇਖੋ, ਆਪਾਂ ਪਤਲਾ ਜਿਹਾ ਕੱਪੜਾ ਲਿਆ, ਇਹ ਪਰਨੇ ਵਾਲਾ ਕੱਪੜਾ ਗਾ, ਜਿਹੜਾ ਪਰਨਾ ਪੱਗਾਂ ਨਹੀਂ ਹੁੰਦੀਆਂ, ਘਸਿਆ ਹੋਇਆ ਜਮਾਂ, ਸਾਡੇ ਪੁਰਾਣਾ ਫਟਿਆ ਹੋਇਆ ਸੀਗਾ, ਉਹ ਵਾਲਾ ਲਿਆ ਗਾ। ਜੇ ਜਾਲੀ ਦੀ ਚੁੰਨੀ ਹੋ ਸਕੇ ਤਾਂ ਉਹ ਬਹੁਤ ਵਧੀਆ। ਤੇ ਐਵੇਂ ਥੋੜ੍ਹਾ ਥੋੜ੍ਹਾ ਲੈ ਕੇ ਐਂ ਇੰਨਾ ਸਾਰਾ ਲੈ ਲਓ, ਐਂ ਤਾਂ ਵੱਧ ਲੈ ਲਓ, ਉਹਦਾ ਕੋਈ ਉਹ ਨਹੀਂ। ਤੇ ਐਵੇਂ ਇਹਦੀ ਗੱਠ ਦੇ ਲਓ, ਗੱਠ ਦੇ ਕੇ ਬੰਨ੍ਹ ਕੇ ਪੋਟਲੀਆਂ ਵਾਂਗੂ ਐਂ ਬੰਨ੍ਹ ਲਈ ਉਹਦੇ ਨਾਲ, ਹੋਰ ਫਾੜ ਕੇ ਉਹਦੇ ਨਾਲ ਬੰਨ੍ਹ ਲਓ। ਪੋਟਲੀਆਂ 'ਚ ਬੰਨ੍ਹ ਕੇ ਸਮਾਰ ਕੇ ਐਵੇਂ ਬੰਨ੍ਹ ਕੇ ਸਮਾਰ ਕੇ ਪੋਟਲੀਆਂ ਬੰਨ੍ਹ ਲਈਆਂ ਹੁਣ ਆਪਾਂ ਦੇ ਪੋਟਲੀਆਂ ਬੰਨ੍ਹ ਰਹੇ ਹਾਂ ਅੱਡੋ ਅੱਡ ਪਸ਼ੂਆਂ ਦੀਆਂ। ਜਿਵੇਂ ਆਪਣੇ ਪੰਜ ਪਸ਼ੂ ਆ ਵੱਡੇ, ਪੰਜ ਪੋਟਲੀਆਂ ਬੰਨ੍ਹ ਲਈਆਂ ਛੋਟਿਆਂ ਦੇ, ਫਿਰ ਲਿਆ ਕੇ ਬੰਨੂਗੇ। ਹੁਣ ਥੋੜ੍ਹਾ ਜਿਹਾ ਘੱਟ ਗਿਆ ਸੁੱਕਾ, ਥੋੜ੍ਹਾ ਲਿਆਂਦਾ ਗਿਆ, ਹੋਰ ਲਿਆਵਾਂਗੇ, ਆਪਣੇ ਤਾਂ ਕੋਲੇ ਹੀ ਆ। ਲਓ ਜੀ, ਪੋਟਲੀਆਂ ਬੰਨ੍ਹ ਰਹੇ ਹਾਂ ਆਪਾਂ। ਬੰਨ੍ਹ ਕੇ ਤੁਹਾਨੂੰ ਦੱਸਾਂਗੇ, ਦੱਸਦੇ ਹਾਂ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ। ਲਓ ਜੀ, ਪੋਟਲੀਆਂ ਬੱਝ ਗਈਆਂ ਆਪਣੀਆਂ। ਜਿੰਨਾ ਹੋ ਸਕੇ ਵੱਧ ਮੁੱਠ ਐਂ ਵੀ ਇੰਨਾ ਇੰਨਾ ਬੁੱਕ ਬੁੱਕ ਬੰਨ੍ਹ ਦਿਓ। ਜਦੋਂ ਕਈ ਦਿਨ ਹੋ ਜਾਣ ਵੀ ਜ਼ਿਆਦਾ ਸੁੱਕ ਜੇ ਜਾਵੇ, ਉਦੋਂ ਕਹਿੰਦੇ ਵੀ ਲਾਹ ਕੇ ਹੋਰ ਬਦਲ ਕੇ ਹੋਰ ਬੰਨ੍ਹ ਦਿਓ। ਬਾਹਲਾ ਜਦੋਂ ਐਂ ਜੇ ਹੋ ਜੇ ਵੀ ਕਾਫੀ ਦਿਨ ਹੋ ਗਏ, ਪਹਿਲਾਂ ਇਹ ਬੰਨ੍ਹ ਕੇ ਦੇਖੋ ਵੀ ਕੋਈ ਫਰਕ ਪੈਂਦਾ ਗਾ। ਜੇ ਆਪਾਂ ਨੂੰ ਫਰਕ ਪਊਗਾ, ਰਿਜ਼ਲਟ ਆਊਗਾ, ਫਿਰ ਆਪਾਂ ਬਦਲ ਵੀ ਦਿਆ ਕਰਾਂਗੇ। ਇਹ ਕਿਹੜਾ ਕੋਈ ਵੱਡੀ ਚੀਜ਼ ਆ, ਇਹ ਤਾਂ ਭਲਾ ਹਫ਼ਤੇ ਦੇ ਹਫ਼ਤੇ ਬਦਲਿਆ ਜਾਵੇ, ਪਰ ਚਿਚੜੀਆਂ ਖਤਮ ਹੋਣੀਆਂ ਚਾਹੀਦੀਆਂ। ਪਰ ਕਈ ਲੋਕਾਂ ਨੇ ਦੱਸਿਆ ਵੀ ਅਸੀਂ ਇਹ ਕਰਕੇ ਦੇਖਿਆ ਤਜਰਬਾ। ਲਓ ਜੀ, ਆਪਾਂ ਹੁਣ ਇਹਨਾਂ ਦੇ ਗਲ 'ਚ ਜਿਹੜੇ ਰੱਸੇ ਉਹਨਾਂ ਦੇ ਨਾਲ ਬੰਨ੍ਹ ਦੇਣੇ ਆ ਐਵੇਂ। ਗਲਾਂ ਦੇ ਰੱਸਿਆਂ ਦੇ ਨਾਲ ਉਹ ਪੋਟਲੀਆਂ ਬੰਨ੍ਹ ਦਿਓ। ਸਾਰੇ ਪਸ਼ੂਆਂ ਦੇ ਬੰਨ੍ਹ ਦਿਆਂਗੇ। ਲਓ ਜੀ, ਇਹਦੇ ਵੀ ਬੰਨ੍ਹ ਤੇ ਆਪਾਂ ਆਪਣੀ 2 ਨੰਬਰ ਵਾਲੀ ਝੋਟੀ ਦੇ ਵੀ। ਹੁਣ ਆਪਾਂ ਤੀਸਰੀ ਦੇ ਬੰਨ੍ਹ ਦਾਂਗੇ।
ਹੁਣ ਆਪਾਂ ਚੱਲਦੇ ਹਾਂ ਗਾਈਆਂ ਕੋਲ। ਸਾਡੇ ਗਾਈਆਂ ਦੀ ਬਾਹਲੀਆਂ ਚਿਚੜੀਆਂ ਆਈਆਂ, ਗਾਈਆਂ ਤੋਂ ਹੀ ਮੱਝਾਂ ਦੇ ਪੈ ਗਈਆਂ, ਪਹਿਲਾਂ ਨਹੀਂ ਸੀਗੀਆਂ। ਆਹ ਗਾਈਆਂ ਦੇ ਜ਼ਿਆਦਾ ਹੋਈਆਂ। ਇਹਨਾਂ ਦੇ ਵੀ ਬੰਨ੍ਹਤੇ ਆਪਾਂ। ਲਓ ਜੀ, ਇਹਦੇ ਵੀ ਬੰਨ੍ਹਤੇ ਆਪਾਂ। ਹੁਣ ਦੇਖਾਂਗੇ ਆਪਾਂ ਰਿਜ਼ਲਟ। ਤੁਸੀਂ ਵੀ ਸਾਰੇ ਨੁਕਤਾ ਕਰਕੇ ਦੇਖਿਓ ਤੇ ਫਿਰ ਕਮੈਂਟ ਵਿੱਚ ਦੱਸਿਓ ਵੀ ਕੀ ਰਿਜ਼ਲਟ ਆਇਆ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਸਾਰੇ ਆਪਾਂ ਕਰਕੇ ਦੇਖਿਓ।